ਹੈਲੋ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਜੀ। Welcome on GaaniArt YouTube channel. So ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜੇ ਤੁਹਾਡੀ ਸਿਲਾਈ ਮਸ਼ੀਨ ਬੋਬਿਨ ਦਾ ਥ੍ਰੈਡ ਪਿਕ ਨਹੀਂ ਕਰਦੀ, ਜੇਕਰ ਤੁਹਾਡੀ ਸਿਲਾਈ ਮਸ਼ੀਨ ਫਿਰਕੀ ਦਾ ਧਾਗਾ ਨਹੀਂ ਚੱਕਦੀ, ਤਾਂ ਉਹਦੇ 'ਚ ਕੀ ਪ੍ਰੋਬਲਮ ਹੋ ਸਕਦੀ ਹੈ। ਮਸ਼ੀਨ ਇਹ ਚੀਜ਼ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਹੈਕਸ ਰੈਂਚ ਹੋਣਾ ਚਾਹੀਦਾ। ਉਹਦੇ 2 ਨੰਬਰ ਜਿਹੜਾ ਰੈਂਚ ਆ, ਉਹ ਮਸ਼ੀਨ ਦੇ ਵਿੱਚ ਯੂਜ਼ ਹੋਊਗਾ। ਤਾਂ ਇਹ ਨਾਰਮਲੀ ਆਪਣੇ ਕੋਲ ਟੂਲਸ ਘਰਾਂ ਦੇ ਵਿੱਚ ਹੁੰਦੇ ਨੇ। ਸੋ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਾਂ ਨੇ ਮਸ਼ੀਨ ਦੀ ਇਹ ਵਾਲੀ ਨੀਚੇ ਪਲੇਟ ਖੋਲ ਕੇ ਦੇਖਣੀ ਹੈ। ਆਪਾਂ ਨੂੰ ਪਤਾ ਚੱਲ ਜੂਗਾ ਕਿ ਮਸ਼ੀਨ ਦੀ ਟਾਈਮਿੰਗ ਸਹੀ ਹੈ ਜਾਂ ਨਹੀਂ। ਸੋ ਆਪਾਂ ਨੇ ਪੈਰ ਇਹਦਾ ਫੁੱਟ ਉਤਾਰ ਲੈਣਾ। ਦੋਨੇ ਪਾਸਿਓਂ ਪਲੇਟ ਦੇ ਉੱਪਰ ਦੋ ਸਕਰੂ ਲੱਗੇ ਹੁੰਦੇ ਨੇ। ਜਿਹੜਾ ਟੂਲ ਮਸ਼ੀਨ ਦੇ ਨਾਲ ਮਿਲਿਆ ਹੁੰਦਾ, ਤੁਸੀਂ ਉਹਦੇ ਨਾਲ ਹੀ ਸਕਰੂਜ਼ ਨੂੰ ਖੋਲ ਸਕਦੇ ਹੋ। ਇਹਨੂੰ ਖੋਲ ਕੇ ਆਪਾਂ ਇਹਦੇ ਵਿੱਚੋਂ ਚੈੱਕ ਕਰਦੇ ਹਾਂ ਕਿ ਮਸ਼ੀਨ ਦੀ ਟਾਈਮਿੰਗ ਸਹੀ ਹੈ ਜਾਂ ਨਹੀਂ। ਕਿਸੇ ਵੀ ਮਕੈਨਿਕ ਨੂੰ ਪੇ ਕਰਨ ਤੋਂ ਪਹਿਲਾਂ ਤੁਸੀਂ ਮਸ਼ੀਨ ਖੁਦ ਘਰੇ ਇੱਕ ਵਾਰੀ ਚੈੱਕ ਕਰ ਸਕਦੇ ਹੋ। ਜੇਕਰ ਮਸ਼ੀਨ ਖੋਲ੍ਹਣ ਤੋਂ ਬਾਅਦ ਤੁਹਾਨੂੰ ਇੱਕ ਵਾਰੀ ਦੇਖ ਕੇ ਪ੍ਰੋਬਲਮ ਸਮਝ ਆ ਗਈ, ਤਾਂ ਤੁਸੀਂ ਆਪਣੀ ਘਰੇ ਮਸ਼ੀਨ ਠੀਕ ਕਰ ਲਓ। ਜੇਕਰ ਤੁਹਾਨੂੰ ਲੱਗਦਾ ਕਿ ਮਕੈਨਿਕ ਕੋਲ ਜਾਣ ਦੀ ਜ਼ਰੂਰਤ ਹੈ, ਤਾਂ ਤੁਸੀਂ ਉੱਥੇ ਲਿਜਾ ਸਕਦੇ ਹੋ। ਹੁਣ ਆਪਾਂ ਨੇ ਇਹਦੀ ਪਲੇਟ ਦੇ ਸਕਰੂ ਖੋਲ੍ਹ ਲੈਣੇ ਤੇ ਇਹਨੂੰ ਆਰਾਮ ਨਾਲ ਤੁਸੀਂ ਇੱਥੋਂ ਬਾਹਰ ਕੱਢ ਲੈਣਾ ਆ। ਬਾਹਰ ਕੱਢਣ ਤੋਂ ਬਾਅਦ ਇੱਥੇ ਜਿਹੜੀ ਬੋਬਿਨ ਕੇਸ ਆ, ਉਹਦੇ ਦੋਨੋਂ ਸਾਈਡ ਤੇ ਦੋ ਟੂਲ ਲੱਗੇ ਹੁੰਦੇ ਨੇ ਉਹਨੂੰ ਗ੍ਰਿਪ ਕਰਨ ਦੇ ਲਈ। ਉਹ ਟੂਲ ਦੇ ਉੱਪਰ ਦੋ ਦੋ ਸਕਰੂ ਦਿੱਤੇ ਹੋਏ ਨੇ ਤੇ ਉਹ ਵਾਲੇ ਸਕਰੂ ਵੀ ਤੁਸੀਂ ਓਪਨ ਕਰ ਲੈਣੇ ਨੇ। ਉਸ ਤੋਂ ਬਾਅਦ ਆਪਾਂ ਉਹਦਾ ਬੋਬਿਨ ਕੇਸ ਆ ਜਿਹੜਾ, ਉਹ ਬਾਹਰ ਕੱਢਣਾ। ਇਹ ਵਾਲਾ ਜਿਹੜਾ ਟੂਲ ਆ, ਇਹਨੂੰ ਵੀ ਚੈੱਕ ਕਰ ਲਿਓ। ਸਮ ਟਾਈਮ ਇਹ ਵੀ ਖਰਾਬ ਹੁੰਦਾ ਤਾਂ ਤੁਸੀਂ ਨਵਾਂ ਮੰਗਾ ਕੇ ਪਾ ਸਕਦੇ ਹੋ। ਕਈ ਵਾਰ ਇਹਦੀ ਪੱਤੀ ਟੁੱਟ ਜਾਂਦੀ ਆ। ਤੇ ਦੂਸਰੀ ਸਾਈਡ ਤੇ ਜਿਹੜਾ ਲੱਗਿਆ ਹੋਇਆ ਟੂਲ, ਉਹਦੇ ਵੀ ਦੋ ਸਕਰੂ ਨੇ। ਉਹਨਾਂ ਦੋਨਾਂ ਨੂੰ ਵੀ ਤੁਸੀਂ ਓਪਨ ਕਰਕੇ ਉਹ ਵਾਲੇ ਟੂਲ ਨੂੰ ਵੀ ਬਾਹਰ ਕੱਢ ਲਓ। ਪਰ ਇੱਕ ਚੀਜ਼ ਧਿਆਨ ਰੱਖਿਓ, ਜਿਹੜਾ ਸਕਰੂ ਜਿਹੜੇ ਟੂਲ ਦੇ ਉੱਪਰ ਲੱਗਿਆ ਹੋਇਆ, ਉਹਨਾਂ ਨੂੰ ਤੁਸੀਂ ਸੈਪਰੇਟਲੀ ਰੱਖ ਲਿਓ ਕਿ ਬਾਅਦ ਦੇ ਵਿੱਚ ਜਦੋਂ ਤੁਸੀਂ ਇਹਨੂੰ ਰੀਇੰਸਟਾਲ ਕਰੋਗੇ, ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਉਸ ਤੋਂ ਬਾਅਦ ਆਪਾਂ ਨੇ ਇਹਦਾ ਜਿਹੜਾ ਇਹ ਵਾਲਾ ਬਲੈਕ ਜਿਹੜਾ ਬੋਬਿਨ ਕੇਸ ਦਿੱਤਾ ਹੋਇਆ, ਹੁਣ ਆਪਾਂ ਇਹਨੂੰ ਈਜ਼ੀਲੀ ਬਾਹਰ ਕੱਢ ਸਕਦੇ ਹਾਂ। ਇਹਨੂੰ ਬਾਹਰ ਕੱਢ ਲਓ। ਬਾਹਰ ਕੱਢਣ ਤੋਂ ਬਾਅਦ ਹੁਣ ਸਾਰਾ ਕੰਮ ਕਰਨਾ ਆਪਾਂ ਨੇ ਜਿਹੜਾ ਨੀਚੇ ਵਾਲਾ ਇਹ ਵਾਲਾ ਬੋਬਿਨ ਕੇਸ ਹੈ ਮੈਟਲ ਦਾ, ਆਪਾਂ ਨੇ ਇਹ ਵਾਲਾ ਚੈੱਕ ਕਰਨਾ ਕਿ ਇਹਦੀ ਟਾਈਮਿੰਗ ਸਹੀ ਹੈ ਜਾਂ ਨਹੀਂ। ਜੇ ਤੁਹਾਡੀ ਮਸ਼ੀਨ ਟੱਪਾ ਦਿੰਦੀ ਹੈ ਜਾਂ ਫਿਰਕੀ ਦਾ ਧਾਗਾ ਉੱਪਰ ਨਹੀਂ ਚੱਕਦੀ, ਤਾਂ ਇਹ ਵਾਲੇ ਮੈਟਲ ਦੇ ਕੇਸ ਹਿੱਲਿਆ ਹੁੰਦਾ, ਇਹਦੇ ਵਿੱਚ ਪ੍ਰੋਬਲਮ ਹੁੰਦੀ ਆ। ਸੋ ਆਪਾਂ ਇਹਨੂੰ ਚੈੱਕ ਕਿੱਦਾਂ ਕਰਨਾ? ਤੁਸੀਂ ਇਹਨੂੰ ਘੁਮਾ ਕੇ ਦੇਖਣਾ ਹੱਥ ਦੇ ਨਾਲ, ਨੀਡਲ ਨੂੰ ਨੀਚੇ ਲੈ ਕੇ ਜਾਣਾ ਮੈਟਲ ਕੇਸ ਦੇ ਵਿੱਚ। ਜਦੋਂ ਨੀਚੇ ਲੈ ਕੇ ਜਾਓਗੇ, ਦੇਖੋ ਨੀਡਲ ਜਿਹੜੀ ਹੁਣ ਆਪਣੀ ਬਿਲਕੁਲ ਨੀਚੇ ਜਾ ਚੁੱਕੀ ਆ। ਇਹ ਉੱਪਰ ਕਦੋਂ ਆਉਣਾ ਸਟਾਰਟ ਹੁੰਦੀ ਹੈ? ਤੁਸੀਂ ਦੇਖ ਰਹੇ ਹੋਵੋਗੇ ਕਿ ਮੈਟਲ ਦੇ ਕੇਸ ਦੇ ਅੰਦਰ ਜਿਹੜਾ ਸਾਹਮਣੇ ਹੰਪ ਜਿਹਾ ਬਣਿਆ ਹੋਇਆ, ਪਿੱਛੇ ਜਿੱਥੇ ਹੋਲ ਬਣਿਆ ਹੋਇਆ, ਜਿੱਥੋਂ ਦੀ ਇਹਨੇ ਥ੍ਰੈਡ ਪਿਕ ਕਰਨਾ ਹੁੰਦਾ, ਜਿੱਥੇ ਉਹ ਪਿੱਛੇ ਹੰਪ ਬਣਿਆ ਹੋਇਆ, ਉੱਥੋਂ ਨੀਡਲ ਉੱਪਰ ਨੂੰ ਉੱਠਣਾ ਸ਼ੁਰੂ ਹੁੰਦੀ ਆ। ਜਿਹੜਾ ਤੁਹਾਡੇ ਨੀਡਲ ਦਾ ਪਿੰਨ ਪੁਆਇੰਟ ਆ, ਜਦੋਂ ਇਹ ਵਾਲਾ ਹੋਲ ਜਿਹੜਾ ਕ੍ਰਾਸ ਕਰਦੀ ਆ, ਉੱਥੋਂ ਨੀਡਲ ਉੱਪਰ ਨੂੰ ਜਾਂਦੀ ਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਨੀਡਲ ਜਦੋਂ ਤੁਸੀਂ ਨੀਚੇ ਲੈ ਕੇ ਜਾਂਦੇ ਹੋ ਤੇ ਉੱਥੇ ਆ ਕੇ ਉੱਥੋਂ ਨਹੀਂ ਉੱਪਰ ਜਾ ਰਹੀ ਜਾਂ ਥੋੜ੍ਹਾ ਬਹੁਤਾ ਵੀ ਫਰਕ ਰਹਿ ਰਿਹਾ, ਜੇ ਤਾਂ ਥੋੜ੍ਹਾ ਜਿਹਾ ਫਰਕ ਹੈ ਤਾਂ ਟੱਪਾ ਦਊਗੀ, ਜੇ ਜ਼ਿਆਦਾ ਇੱਥੋਂ ਫਰਕ ਰਹਿ ਗਿਆ ਤਾਂ ਧਾਗਾ ਹੀ ਨਹੀਂ ਉੱਪਰ ਚੱਕੂਗੀ। ਸੋ ਤੁਸੀਂ ਇਹ ਚੀਜ਼ ਚੈੱਕ ਕਰਨੀ ਹੈ ਕਿ ਤੁਹਾਡੀ ਨੀਡਲ ਜਿਹੜੀ ਹੈਗੀ ਆ ਉਹ ਸਾਹਮਣੇ ਵਾਲੇ ਹੋਲ ਦੇ ਕੋਲ ਦੀ ਹੀ ਕ੍ਰੋਸ ਕਰਕੇ ਉੱਪਰ ਜਾਣੀ ਚਾਹੀਦੀ ਆ। ਹੰਪ ਦੇ ਜਿਹੜਾ ਹੰਪ ਦਾ ਪੁਆਇੰਟ ਆ ਉੱਥੋਂ ਉੱਪਰ ਉੱਠਣੀ ਸ਼ੁਰੂ ਹੁੰਦੀ ਆ। ਸੋ ਇਹਨੂੰ ਹੁਣ ਜੇ ਤੁਹਾਡੀ ਨਹੀਂ ਸੈੱਟ, ਆਪਾਂ ਸੈੱਟ ਕਿੱਦਾਂ ਕਰਨੀ ਆ? ਆਪਾਂ ਨੇ ਮਸ਼ੀਨ ਨੂੰ ਉਲਟਾ ਕਰ ਲੈਣਾ ਤੇ ਇਹਦੇ ਨੀਚੇ ਸਕਰੂ ਲੱਗੇ ਹੋਏ ਨੇ, ਉਹਨਾਂ ਨੂੰ ਤੁਸੀਂ ਖੋਲ੍ਹ ਲੈਣਾ। ਬਸ ਇਹਦੇ ਸਕਰੂ ਤੁਸੀਂ ਨੀਚੋਂ ਖੋਲ੍ਹ ਦਿਓ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਯੂਜ਼ਫੁਲ ਲੱਗਦੀਆਂ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਬਸ ਉਹਨੂੰ ਦੇਖ ਕੇ ਨਾ ਛੱਡਿਆ ਕਰੋ। ਜੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਓ ਐਂਡ ਬੈਲ ਬਟਨ ਦੇ ਉੱਪਰ ਕਲਿੱਕ ਕਰ ਦਿਓ। ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਊਗਾ। ਵਨ ਬਾਏ ਵਨ ਤੁਸੀਂ ਸਾਰੇ ਸਕਰੂ ਖੋਲ੍ਹੀ ਜਾਣੇ ਨੇ। ਮੈਂ ਤੁਹਾਨੂੰ ਫਿਰ ਤੋਂ ਕਹਿ ਰਹੀ ਹਾਂ ਕਿ ਜਦੋਂ ਵੀ ਤੁਸੀਂ ਜਿਹੜਾ ਸਕਰੂ ਖੋਲ੍ਹਦੇ ਹੋ, ਤੁਸੀਂ ਨੇ ਉਹਨੂੰ ਸੈਪਰੇਟਲੀ ਰੱਖਣਾ ਤਾਂ ਕਿ ਬਾਅਦ ਦੇ ਵਿੱਚ ਉਹਨੂੰ ਰੀਇੰਸਟਾਲ ਕਰਨ ਦੇ ਟਾਈਮ 'ਤੇ ਕੋਈ ਪ੍ਰੋਬਲਮ ਨਾ ਆਵੇ। ਤਾਂ ਇਹਦੇ ਸਾਰੇ ਸਕਰੂ ਖੋਲ੍ਹਣ ਤੋਂ ਬਾਅਦ ਆਪਾਂ ਇਹਦੀ ਪਲੇਟ ਨੂੰ ਉਤਾਰ ਦੇਣਾ। ਉਸ ਤੋਂ ਬਾਅਦ ਆਪਾਂ ਨੇ ਇਹਦੇ ਇਹ ਵਾਲੀ ਜਿਹੜੀ ਇੱਧਰ ਨੀਚੇ ਲੱਗੇ ਹੋਏ ਆ ਦੋ ਸਕਰੂ ਹੋਰ ਨੇ, ਇਹਨੂੰ ਵੀ ਖੋਲ੍ਹ ਕੇ ਇੱਥੇ ਇਹ ਵਾਲੀ ਪਲੇਟ ਵੀ ਆਪਾਂ ਨੀਚੋਂ ਕੱਢ ਲੈਣੀ ਆ। ਬਸ ਇਹਨੂੰ ਖੋਲ੍ਹਣ ਤੋਂ ਬਾਅਦ ਹੁਣ ਆਪਾਂ ਇਹਦੀ ਟਾਈਮਿੰਗ ਸੈੱਟ ਕਰ ਲਾਂਗੇ। ਇਹਨਾਂ ਨੂੰ ਖੋਲ੍ਹ ਕੇ ਸਾਈਡ 'ਤੇ ਰੱਖ ਦਿੰਦੇ ਹਾਂ। ਲਓ ਜੀ, ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਥੋੜ੍ਹਾ ਜਿਹਾ ਵਿੱਚੋਂ ਕਲੀਨ ਕਰ ਲਿਓ, ਕਿਉਂਕਿ ਕਾਫੀ ਟਾਈਮ ਹੋ ਗਿਆ ਮਸ਼ੀਨ ਖੋਲ੍ਹੀ ਨਹੀਂ ਸੀ, ਸੋ ਡਸਟੀ ਹੋਈ ਪਈ ਆ। ਇਹਦੇ 'ਚ ਗਰੀਸ ਲੱਗਿਆ ਹੁੰਦਾ, ਉਹਨੂੰ ਜ਼ਿਆਦਾ ਕਲੀਨ ਕਰਨ ਦੀ ਲੋੜ ਨਹੀਂ ਹੈ। ਬਸ ਮੋਟਾ ਮੋਟਾ ਜਿੱਥੇ ਤੁਹਾਨੂੰ ਲੱਗਦਾ ਕਿ ਕੋਈ ਥ੍ਰੈਡ ਫਸਿਆ ਹੋਇਆ ਵਿੱਚ ਜਾਂ ਲਿੰਟਸ ਬਣੇ ਹੋਏ ਨੇ, ਉਹਨਾਂ ਨੂੰ ਬਸ ਤੁਸੀਂ ਬਰੱਸ਼ ਦੇ ਨਾਲ ਕਲੀਨ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਇੱਥੋਂ 2 ਨੰਬਰ ਹੈਕਸ ਰੈਂਚ ਚਾਹੀਦਾ। 2 ਨੰਬਰ ਹੈਕਸ ਰੈਂਚ ਲੈਣ ਤੋਂ ਬਾਅਦ ਇੱਥੇ ਆਪਣੇ ਕੋਲ ਜਿਹੜੀ ਗਰਾਰੀ ਬਣੀ ਹੋਈ ਆ, ਇਹਨੂੰ ਆਪਾਂ ਨੇ ਇਹਦੇ 3 ਸਕਰੂ ਲੱਗੇ ਹੁੰਦੇ ਨੇ, ਇਹ ਵਾਲੇ ਰੈਂਚ ਦੇ ਨਾਲ ਘੁਮਾ ਘੁਮਾ ਕੇ ਖੋਲ੍ਹ ਲੈਣਾ। ਤਿੰਨੋਂ ਹੀ ਤੁਸੀਂ ਇੱਦਾਂ ਘੁਮਾ ਕੇ ਖੋਲ੍ਹ ਲੈਣੇ ਨੇ। ਇਹ ਇਹਦੇ ਨਾਲ ਹੀ ਖੁੱਲ੍ਹਣਗੇ, ਹੋਰ ਮੇਬੀ ਕੋਈ ਟੂਲ ਇੱਥੇ ਯੂਜ਼ ਨਹੀਂ ਹੋਊਗਾ। ਸੋ ਤੁਹਾਡੇ ਕੋਲ ਇਹ ਵਾਲੇ ਜਿਹੜੇ ਹੈਕਸ ਰੈਂਚ ਨੇ ਹੋਣੇ ਚਾਹੀਦੇ ਨੇ। ਜਦੋਂ ਤਿੰਨੇ ਤੁਸੀਂ ਇਹਨੂੰ ਖੋਲ੍ਹ ਲਏ, ਖੋਲ੍ਹ ਕੇ ਬਿਲਕੁਲ ਲੂਜ਼ ਕਰ ਲਿਆ, ਲੂਜ਼ ਕਰਨ ਤੋਂ ਬਾਅਦ ਤੁਸੀਂ ਮਸ਼ੀਨ ਨੂੰ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਜਿਹੜਾ ਮੈਟਲ ਕੇਸ ਹੁੰਦਾ, ਇਹ ਵਾਲਾ ਮੈਟਲ ਕੇਸ ਬਣਿਆ ਹੋਇਆ, ਇਹ ਆਪਣਾ ਘੁੰਮਣ ਲੱਗ ਜੂਗਾ। ਘੁੰਮਣ ਲੱਗ ਜੂਗਾ। ਤੁਸੀਂ ਕੀ ਕਰਨਾ, ਮਸ਼ੀਨ ਦੀ ਸੂਈ ਨੂੰ ਨੀਚੇ ਲੈ ਕੇ ਆਉਣਾ। ਨੀਚੇ ਲੈ ਕੇ ਆਉਣ ਤੋਂ ਬਾਅਦ ਉਹ ਸਾਹਮਣੇ ਜਿਹੜਾ ਹੰਪ ਦਿਖ ਰਿਹਾ, ਉਹ ਤੁਸੀਂ ਉਹਦੀ ਨੀਡਲ ਪੁਆਇੰਟ ਦੇ ਐਂ ਬਿਲਕੁਲ ਇੱਥੇ ਸਾਹਮਣੇ ਰੱਖ ਕੇ ਫਿਰ ਤੁਸੀਂ ਇਹਨੂੰ ਦੁਬਾਰਾ ਜਿਹੜੇ ਸਕਰੂ ਨੇ ਉਹ ਕੱਸ ਦੇਣੇ ਨੇ। ਇਹਨੂੰ ਤੁਸੀਂ ਬਾਰ-ਬਾਰ ਇੱਦਾਂ ਘੁਮਾ ਕੇ ਦੇਖ ਲਿਓ। ਇੱਥੇ ਜਦੋਂ ਤੁਹਾਨੂੰ ਲੱਗਦਾ ਕਿ ਇੱਥੇ ਨੀਡਲ ਪੁਆਇੰਟ ਦੇ ਬਿਲਕੁਲ ਨੀਚੇ ਸੈੱਟ ਹੋ ਗਿਆ, ਉਹ ਸੈੱਟ ਹੋਣ ਤੋਂ ਬਾਅਦ ਤੁਸੀਂ ਮਸ਼ੀਨ ਆਪਣੀ ਦੁਬਾਰਾ ਉੱਧਰ ਕਰਨੀ ਹੈ, ਉਲਟੀ ਕਰਨੀ ਹੈ। ਉਸ ਤੋਂ ਬਾਅਦ ਹੈਕਸ ਰੈਂਚ ਚੱਕਣਾ ਅਤੇ ਉਹ ਜਿਹੜੇ ਸਕਰੂ ਤੁਸੀਂ ਖੋਲ੍ਹਦੇ ਨੇ ਉਹਨਾਂ ਨੂੰ ਦੁਬਾਰਾ ਟਾਈਟ ਕਰ ਦਿਓ। ਸੋ ਇਹ ਜਿਹੜਾ ਹੈਗਾ ਤੁਹਾਡਾ ਮਸ਼ੀਨ ਦੀ ਟਾਈਮਿੰਗ ਤੁਸੀਂ ਈਜ਼ੀਲੀ ਘਰੇ ਸੈੱਟ ਕਰ ਸਕਦੇ ਹੋ, ਪਰ ਖੋਲ੍ਹ ਕੇ ਤੁਹਾਨੂੰ ਪਹਿਲੀ ਵਾਰ 'ਚ ਹੀ ਪਤਾ ਲੱਗ ਜੂਗਾ ਜਦੋਂ ਤੁਸੀਂ ਖੋਲ੍ਹੋਗੇ ਕਿ ਉਹਦੀ ਟਾਈਮਿੰਗ ਸੈੱਟ ਹੈਗੀ ਆ ਜਾਂ ਨਹੀਂ।
ਬਸ ਇਹ ਵਾਲਾ ਤਰੀਕਾ, ਇਹਦੇ ਨਾਲ ਤੁਹਾਡੀ ਸਾਰੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ, ਨਾ ਮਸ਼ੀਨ ਟੱਪਾ ਦਊਗੀ ਤੇ ਨਾ ਹੀ ਜਿਹੜਾ ਹੈਗਾ ਜਿਹੜਾ bobbin thread pick ਨਹੀਂ ਕਰਦੀ, ਉਹ ਵੀ ਪਿਕ ਕਰਨ ਲੱਗ ਜੂਗੀ। ਫਿਰ ਤੁਸੀਂ ਜਿੱਦਾਂ ਵਨ ਬਾਏ ਵਨ ਸਾਰੇ ਸਕਰੂ ਖੋਲ੍ਹੇ ਸੀ, ਜਿੱਥੇ ਰੱਖੇ ਸੀ, ਤੇ ਉਹਨਾਂ ਨੂੰ ਤੁਸੀਂ ਉੱਦਾਂ ਵਾਪਸ ਕੱਸ ਦੇਣਾ ਆ ਤੇ ਚੰਗੀ ਤਰ੍ਹਾਂ ਟਾਈਟ ਕਰ ਦਿਓ, ਕਿਉਂਕਿ ਜਦੋਂ ਮਸ਼ੀਨ ਚੱਲਦੀ ਹੈ ਕਈ ਵਾਰ ਉਹ ਚੱਲਦੇ ਹੋਏ ਲੂਜ਼ ਹੋ ਜਾਂਦੇ ਨੇ ਤੇ ਬਾਹਰ ਨਿਕਲ ਜਾਂਦੇ ਨੇ। ਤਾਂ ਤੁਸੀਂ ਸਾਰੀਆਂ ਜਿਹੜੀਆਂ ਪਲੇਟਸ ਸਕਰੂ ਜਿੱਥੋਂ ਕੱਢੇ ਸੀ ਉੱਥੇ ਚੰਗੀ ਤਰ੍ਹਾਂ ਲਗਾ ਕੇ ਉਹਨੂੰ ਟਾਈਟ ਕਰ ਦੇਣੇ ਆ। ਜੇ ਵੀਡੀਓ ਦੇ ਵਿੱਚ ਕਿਸੇ ਨੂੰ ਕੋਈ ਵੀ ਚੀਜ਼ ਸਮਝ ਨਹੀਂ ਆਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੁਬਾਰਾ ਪੁੱਛ ਸਕਦੇ ਹੋ, ਜਾਂ ਫਿਰ ਕਿਸੇ ਦੀ ਮਸ਼ੀਨ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਉਹਦੇ ਬਾਰੇ ਕਿ ਕੀ ਪ੍ਰੋਬਲਮ ਹੈ ਜਾਂ ਕੁਛ ਵੀ, ਤਾਂ ਮੈਂ ਕੋਸ਼ਿਸ਼ ਕਰਾਂਗੀ ਕਿ ਉਹ ਤੁਹਾਡੇ ਕਮੈਂਟ ਦੇ ਉੱਪਰ ਜਿਹੜੀ ਹੈਗੀ ਆ ਵੀਡੀਓ ਬਣਾ ਕੇ ਰਿਪਲਾਈ ਕਰ ਸਕਾਂ। ਸੋ ਇਹਦੇ ਨੀਚੇ 6 ਸਕਰੂ ਲੱਗੇ ਹੋਏ ਸੀਗੇ, ਉਹ ਆਪਾਂ ਨੇ ਜਿਹੜੇ ਖੋਲ੍ਹੇ ਸੀ ਵਾਪਸ ਉੱਦਾਂ ਟਾਈਟ ਕਰਤੇ। ਹੁਣ ਆਪਾਂ ਇਹਨੂੰ ਰੀਅਸੈਂਬਲ ਕਰਦੇ ਹਾਂ। ਆਪਾਂ ਨੇ ਇਹਦਾ ਸੈਕਸ਼ਨ ਜਿਹੜਾ ਖੋਲ੍ਹਿਆ ਸੀਗਾ ਉਹ ਵਾਲਾ ਆਪਾਂ ਦੁਬਾਰਾ ਲਾ ਦੇਣਾ ਹੈ। ਉਸ ਤੋਂ ਬਾਅਦ ਆਪਾਂ ਨੇ ਇਹਦੀ bobbin ਕੇਸ ਹੈ ਜਿਹੜਾ ਉਹ ਵਿੱਚ ਪਾਉਣਾ ਤੇ ਯੈਲੋ ਪਾਰਟ ਨੂੰ ਤੁਸੀਂ ਆਪਣੀ ਸਾਈਡ 'ਤੇ ਰੱਖਣਾ। ਫਿਰ ਜਿਹੜੇ ਇਹਦੇ ਦੋ ਟੂਲ ਖੋਲ੍ਹੇ ਸੀ ਉਹਨਾਂ ਦੋਨਾਂ ਦੇ ਉੱਪਰ ਦੋ ਦੋ ਸਕਰੂ ਲੱਗੇ ਹੋਏ ਨੇ। ਜਿੱਦਾਂ ਜਿੱਦਾਂ ਤੁਸੀਂ ਮਸ਼ੀਨ ਖੋਲ੍ਹੀ ਸੀ ਉੱਦਾਂ ਉੱਦਾਂ ਤੁਸੀਂ ਅਸੈਂਬਲ ਕਰ ਦੇਣੀ ਹੈ। ਮੈਂ ਸਾਰੀ ਵੀਡੀਓ ਤਾਂ ਵਾਪਸ ਬਣਾ ਰਹੀ ਹਾਂ ਰੀਅਸੈਂਬਲਿੰਗ ਦੀ, ਤਾਂ ਕਿ ਕੋਈ ਫਸਟ ਟਾਈਮ ਓਪਨ ਕਰ ਰਿਹਾ ਮਸ਼ੀਨ ਨੂੰ ਤਾਂ ਉਹ ਇਹਨੂੰ ਦੇਖ ਕੇ ਉਹਨਾਂ ਦੀ ਹੈਲਪ ਹੋ ਸਕੇ। ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਆਪਾਂ ਘਰੇ ਖੁਦ ਕਰ ਸਕਦੇ ਹਾਂ। ਜੇ ਆਪਾਂ ਸਟਿਚਿੰਗ ਕਰਦੇ ਹਾਂ ਤਾਂ ਆਪਾਂ ਨੂੰ ਮਕੈਨਿਕ ਦੀ ਵੇਟ ਕਰਨ ਦੀ ਜ਼ਰੂਰਤ ਨਹੀਂ ਆ, ਕਿਉਂਕਿ ਮਕੈਨਿਕ ਦੀ ਵੇਟਿੰਗ ਬਹੁਤ ਲੰਬੀ ਹੋ ਜਾਂਦੀ ਹੈ ਤਾਂ ਆਪਣਾ ਕੰਮ ਰੁਕਦਾ। ਤੁਹਾਨੂੰ ਸਿਰਫ 20-25 ਮਿੰਟ, ਮੈਕਸੀਮਮ ਘੰਟਾ ਲੱਗ ਜੂਗਾ। ਤਾਂ ਤੁਸੀਂ ਆਪਣੀ ਜਿਹੜੀ ਇੱਦਾਂ ਦੀਆਂ ਨਾਰਮਲ ਚੀਜ਼ਾਂ ਨੇ ਆਪਾਂ ਖੁਦ ਕਰ ਸਕਦੇ ਹਾਂ। ਆਈ ਨੋ 89% ਮੈਨੂੰ ਜਿਹੜੀ ਚੈਨਲ ਦੇ ਉੱਪਰ ਮੇਰੀ ਵੀਡੀਓ ਆ ਲੇਡੀਜ਼ ਦੇਖ ਰਹੀਆਂ ਨੇ, ਕਿਉਂਕਿ ਬੋਇਜ਼ ਇਹੋ ਜਿਹਾ ਕੰਮ ਆਪਣਾ ਆਪ ਖੁਦ ਕਰਦੇ ਰਹਿੰਦੇ ਨੇ। ਸੋ ਆਪਾਂ ਨੂੰ ਵੀ ਇੱਦਾਂ ਦੇ ਕੰਮ ਖੁਦ ਕਰਨੇ ਚਾਹੀਦੇ ਨੇ। ਬਸ ਇੱਥੇ ਆਪਾਂ ਇਹਦੀ ਪਲੇਟ ਲਗਾ ਦੇਣੀ ਆ, ਦੋਨੋਂ ਸਾਈਡ 'ਤੇ ਸਕਰੂ ਕਰ ਦੇਣੇ ਨੇ। ਜੇ ਆਪਾਂ ਸਟਿਚਿੰਗ ਕਰ ਸਕਦੇ ਹਾਂ ਤਾਂ ਆਪਾਂ ਇਹ ਕੰਮ ਵੀ ਕਰ ਸਕਦੇ ਹਾਂ। ਸੋ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਇੱਦਾਂ ਦੀ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ। ਇਹਨੂੰ ਆਪਾਂ ਸਾਰੀ ਨੂੰ ਵਾਪਸ ਉੱਦਾਂ ਹੀ ਜਿੱਦਾਂ ਖੋਲ੍ਹੀ ਸੀ ਰੀਅਸੈਂਬਲ ਕਰਕੇ ਮੈਂ ਤੁਹਾਨੂੰ ਇੱਕ ਸੀਨ ਮਾਰ ਕੇ ਦਿਖਾਉਣੀ ਆ। ਤੁਸੀਂ ਸੀਨ ਦੇਖਣੀ ਹੈ ਕਿ ਉੱਪਰੋਂ ਤੇ ਨੀਚੋਂ ਜਿਹੜਾ ਥ੍ਰੈਡ ਆ ਉਹ ਬੈਲੈਂਸ ਆ ਰਿਹਾ ਤੇ ਕੋਈ ਵੀ ਟੱਪਾ ਨਹੀਂ ਆ ਰਿਹਾ ਤੇ ਪ੍ਰੋਪਰ ਤਰੀਕੇ ਨਾਲ ਤੁਹਾਡੀ ਮਸ਼ੀਨ ਆ ਜਿਹੜੀ ਉਹ ਫਿਰਕੀ ਦਾ ਧਾਗਾ ਉੱਪਰ ਚੱਕਦੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। Thank you for watching. Scene check ਕਰੋ। ਉਸ ਤੋਂ ਬਾਅਦ ਜ਼ਿਗਜ਼ੈਗ ਸੈਟਿੰਗ ਕਰ ਲਓ। ਜ਼ਿਗਜ਼ੈਗ ਦੇ ਵਿੱਚ ਵੀ ਕੋਈ ਟੱਪਾ ਨਹੀਂ ਆਊਗਾ। Thank you for watching. Like, share and subscribe my channel. Thank you.